NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ ਦਰਸ਼ਕੋ, ਜਿਹੜੀ ਨੀਟ ਦੀ ਪ੍ਰੀਖਿਆ ਪਿੱਛੇ ਹੋ ਕੇ ਹਟੀ ਆ ਤੇ ਉਹ ਬੜੀ ਵਿਵਾਦਾਂ ਦੇ ਘੇਰੇ ਵਿੱਚ ਰਹੀ ਸੀ। ਨਕਲ ਦੇ ਕੇਸ ਆਏ ਨੇ, ਬੜਾ ਕੁਝ ਹੋਇਆ ਵਾ ਤੇ ਸੁਪਰੀਮ ਕੋਰਟ ਨੇ ਉੱਤੇ ਬੜੀ ਵਧੀਆ ਟਿੱਪਣੀ ਕੀਤੀ ਹੈ ਕਿ ਜੇ ਉਸ ਦੀ ਸੁਚਮਤਾ ਭੰਗ ਹੋਈ ਹੈ ਤੇ ਦੁਬਾਰਾ ਪ੍ਰੀਖਿਆ ਕਰਾਉਣ ਦੇ ਵਿੱਚ ਕੀ ਹਰਜ ਹੈ। ਚੰਗੀ ਗੱਲ ਆ, ਸੁਪਰੀਮ ਕੋਰਟ ਨੇ ਜੋ ਆਪਣੀ ਪ੍ਰਤੀਕਿਰਿਆ ਦਿੱਤੀ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਇਸ ਨਕਲ ਦੀ ਜਿਹੜੀ ਪ੍ਰਕਿਰਿਆ ਚੱਲੀ ਆ ਉਹਦੇ ਵਿੱਚ ਕਿੰਨੇ ਲੋਕਾਂ ਨੂੰ ਫਾਇਦਾ ਹੋਇਆ ਤੇ ਕਿੰਨੇ ਗ੍ਰਿਫਤਾਰ ਹੋਏ ਨੇ, ਕੀ ਕਾਰਵਾਈ ਹੋਈ ਆ, ਕੀ ਸਜ਼ਾਵਾਂ ਉਹਨਾਂ ਨੂੰ ਮਿਲ ਰਹੀਆਂ ਨੇ। ਇਹ ਸਾਰਾ ਕੁਝ ਜਿਹੜਾ ਵਾ ਸਾਹਮਣੇ ਆਉਣਾ ਚਾਹੀਦਾ ਤੇ ਚੰਗੀ ਗੱਲ ਆ, ਜੋ ਵੀ ਦੋਸ਼ੀ ਆ ਉਹ ਸਾਹਮਣੇ ਆਉਣੇ ਚਾਹੀਦੇ ਆ ਤੇ ਜਿਹੜੀਆਂ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਉਹ ਵੀ ਸਾਹਮਣੇ ਆਉਣੀਆਂ ਚਾਹੀਦੀਆਂ ਨੇ, ਤਾਂ ਕਿ ਲੋਕਾਂ ਦਾ ਸਰਕਾਰਾਂ ਪ੍ਰਤੀ ਭਰੋਸਾ ਤੇ ਵਿਸ਼ਵਾਸ ਜਿਹੜਾ ਉਹ ਬਣਿਆ ਰਹੇ। ਤੇ ਜਲੰਧਰ ਪੱਛਮੀ ਦੀ ਸੀਟ ਦੀ ਗੱਲ ਕਰੀਏ, ਪ੍ਰਚਾਰ ਖਤਮ ਹੋ ਗਿਆ, ਸਵੇਰੇ ਵੋਟਾਂ ਪੈਣੀਆਂ ਵਾ ਤੇ ਹਰੇਕ ਪਾਰਟੀ ਨੇ ਇਸ ਨੂੰ ਵਕਾਰ ਦਾ ਸਵਾਲ ਬਣਾਇਆ ਹੋਇਆ। ਮੁੱਖ ਮੁਕਾਬਲਾ ਜਿਹੜਾ ਵਾ ਆਮ ਆਦਮੀ ਪਾਰਟੀ, congress ਤੇ bjp ਦੇ ਵਿਚਕਾਰ ਨਜ਼ਰ ਆ ਰਿਹਾ ਵਾ। ਭਾਵੇਂ ਜਿਹੜਾ bjp ਦਾ ਕੈਂਡੀਡੇਟ ਆ ਜਿਹੜਾ ਆਮ ਆਦਮੀ ਪਾਰਟੀ ਨੂੰ ਛੱਡ ਕੇ ਇੱਧਰ ਆਇਆ ਵਾ ਤੇ ਅੰਗੁਰਾਲ ਉਹ ਉਮੀਦਵਾਰ ਨੇ ਤੇ ਭਗਤ ਜੀ ਉਹ ਵੀ ਪਹਿਲਾਂ bjp ਤੋਂ ਹੀ ਆਮ ਆਦਮੀ ਪਾਰਟੀ 'ਚ ਆਏ ਨੇ ਤੇ congress ਦੇ ਉਮੀਦਵਾਰ, ਤਿੰਨਾਂ ਦਾ ਮੁਕਾਬਲਾ ਚੱਲ ਰਿਹਾ। ਵੇਖੋ ਕੌਣ ਬਾਜੀ ਮਾਰਦਾ, ਇਹ ਤਾਂ ਨਹੀਂ ਆਪਾਂ ਕਹਿ ਸਕਦੇ, ਪਰ ਇਸ ਤਿੰਨਾਂ ਪਾਰਟੀਆਂ ਦੇ ਵਾਸਤੇ ਇੱਕ ਹਿਸਾਬ ਦੀ ਵਕਾਰ ਦੀ ਸੀਟ ਬਣੀ ਹੋਈ ਹੈ। ਪਰ bjp ਦੇ ਜਿਸ ਤਰ੍ਹਾਂ ਪਹਿਲਾਂ ਸੀਗਾ ਕਿ ਸਟਾਰ ਪ੍ਰਚਾਰ ਆਉਣਗੇ, ਜੇ ਹੋਊਗਾ ਉਹ ਹੋਊਗਾ, ਅਜਿਹਾ ਕੁਛ ਨਹੀਂ ਹੋਇਆ। ਤੇ congress ਪਾਰਟੀ ਦੇ ਜਲੰਧਰ ਕੈਂਟ ਤੋਂ ਐਮਐਲਏ ਸਰਦਾਰ ਪ੍ਰਗਟ ਸਿੰਘ ਜੀ ਨੇ ਕਿਹਾ ਵਾ ਕਿ ਜਿਸ ਤਰ੍ਹਾਂ ਪਾਰਟੀਆਂ ਨੇ ਇਸ ਨੂੰ ਵਕਾਰ ਦਾ ਸਵਾਲ ਬਣਾ ਲਿਆ, ਇਸ ਤਰ੍ਹਾਂ ਦਾ ਨਹੀਂ ਬਣਨਾ ਚਾਹੀਦਾ ਸੀਗਾ। ਤੇ ਉਸ ਇਲਾਕੇ ਦੀਆਂ ਸਮੱਸਿਆ ਵੀ ਬਹੁਤ ਜ਼ਿਆਦੀਆਂ ਨੇ, ਕਿਉਂਕਿ ਉੱਥੇ ਬਹੁਤ ਸਾਰੀ ਇੰਡਸਟਰੀ ਜਿਹੜੀ ਹੈਗੀ ਆ, ਖੇਡਾਂ ਦਾ ਸਮਾਨ ਬਣਦਾ ਵਾ, ਪਾਣੀ ਦੇ ਸੀਵਰੇਜ ਦੀ ਸਮੱਸਿਆ ਵਾ, ਪਾਣੀ ਦੇ ਨਿਕਾਸ ਦੀ ਸਮੱਸਿਆ ਵਾ, ਟੁੱਟੀਆਂ ਫੁੱਟੀਆਂ ਸੜਕਾਂ, ਬੜੇ ਅਹਿਮ ਮਸਲੇ ਨੇ। ਭਾਵੇਂ ਮਾਨ ਸਾਹਿਬ ਨੇ, ਉਹਨਾਂ ਦੇ ਵਰਕਰਾਂ ਨੇ, ਉਹਨਾਂ ਦੇ ਲੀਡਰਾਂ ਨੇ, ਉਹਨਾਂ ਦੇ ਐਮਐਲਏ ਨੇ, ਉਹਨਾਂ ਦੇ ਮੰਤਰੀਆਂ ਨੇ ਗਲੀ ਗਲੀ 'ਚ ਜਾ ਕੇ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਸਮੱਸਿਆ ਹੱਲ ਕਰਨ ਦੇ ਵੀ ਵਾਅਦੇ ਵੀ ਕੀਤੇ ਨੇ। ਕਈ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਦੇ ਗੇੜੇ ਵੀ ਉਸ ਹਲਕੇ ਦੇ ਵਿੱਚ ਲੱਗਦੇ ਰਹੇ ਨੇ। ਕੀ ਨਤੀਜਾ ਆਉਂਦਾ ਇਹ 13 ਤਰੀਕ ਨੂੰ ਪਤਾ ਲੱਗੇਗਾ। ਦੂਸਰੇ ਪਾਸੇ ਜੇ ਆਪਾਂ ਗੱਲਬਾਤ ਕਰੀਏ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਦੀ, ਭਾਵੇਂ ਸਰਕਾਰ ਨੇ ਨਾਅਰਾ ਦਿੱਤਾ ਸੀ ਕਿ ਸਰਕਾਰ ਤੁਹਾਡੇ ਦੁਆਰ, ਪਰ ਇਹ ਜਿਹੜਾ ਨਾਅਰਾ ਵਾ ਪੂਰਾ ਅਮਲ ਦੇ ਵਿੱਚ ਨਹੀਂ ਆ ਸਕਿਆ। ਬੱਚਿਆਂ ਨੇ ਦਾਖਲੇ ਲੈਣੇ ਹੁੰਦੇ ਆ 10ਵੀਂ 12ਵੀਂ ਦੇ ਵਿੱਚ, ਉਹਨਾਂ ਨੂੰ ਲੋੜ ਹੁੰਦੀ ਆ ਅਨੁਸੂਚਿਤ ਸਰਟੀਫਿਕੇਟ ਦੀ ਤੇ ਡੋਮਿਸਾਈਲ ਸਰਟੀਫਿਕੇਟ, ਜਿਹਨੂੰ ਰਿਹਾਇਸ਼ੀ ਸਰਟੀਫਿਕੇਟ ਕਹਿੰਦੇ ਆ। ਉਹਦੇ ਵਾਸਤੇ ਕਿਸ ਤਰ੍ਹਾਂ ਲੁੱਟ ਹੁੰਦੀ ਆ, ਬੱਚਿਆਂ ਨੂੰ ਜਿਹੜਾ ਵਾ ਸੁਵਿਧਾ ਕੇਂਦਰਾਂ ਦੇ ਵਿੱਚ ਧੱਕੇ ਖਾਣੇ ਪੈਂਦੇ ਨੇ ਤੇ ਲੱਖਾਂ ਕਰੋੜਾਂ ਰੁਪਈਆ ਖਰਚਣੇ ਪੈਂਦੇ ਨੇ। ਜੇ ਆਪਾਂ 2023 ਦੇ ਅੰਕੜਿਆਂ ਦੀ ਗੱਲ ਕਰੀਏ ਤੇ ਜਿਹੜੇ ਅਨੁਸੂਚਿਤ ਸਰਟੀਫਿਕੇਟ ਸੀ ਉਹ 3,52,000 ਬਣੇ ਨੇ। ਤੇ ਜੇ ਉਹਨਾਂ ਦੀ ਆਪਾਂ ਫੀਸ ਲਾਈਏ, ਜਿਹੜੀ ਸਰਕਾਰੀ ਫੀਸ ਆ 65 ਰੁਪਈਏ, ਤੇ 2 ਕਰੋੜ 30 ਲੱਖ ਰੁਪਈਆ ਜਿਹੜਾ ਉਹਨਾਂ ਬੱਚਿਆਂ ਦੀ ਜੇਬ ਤੋਂ, ਉਹਨਾਂ ਦੇ ਮਾਤਾ ਪਿਤਾ ਦੀ ਜੇਬ ਤੋਂ ਉਹਨਾਂ ਖਜ਼ਾਨਿਆਂ ਦੇ ਵਿੱਚ ਚਲਾ ਗਿਆ ਜਿਹੜੇ ਪ੍ਰਾਈਵੇਟ ਕੰਪਨੀਆਂ ਦੇ ਜਿਹੜੀਆਂ ਸੇਵਾਵਾਂ ਦੇ ਰਹੀਆਂ ਨੇ, ਕਿਉਂਕਿ ਸੁਵਿਧਾ ਕੇਂਦਰ ਜਿਹੜੇ ਨੇ ਉਹ ਪ੍ਰਾਈਵੇਟ ਹੱਥਾਂ ਦੇ ਵਿੱਚ ਹੀ, ਪ੍ਰਾਈਵੇਟ ਕੰਪਨੀਆਂ ਨੂੰ ਸਰਕਾਰ ਨੇ ਠੇਕੇ ਦਿੱਤੇ ਨੇ। ਸਰਕਾਰ ਦੇ ਇੰਨੇ ਮਹਿਕਮੇ ਨੇ, ਇੰਨੇ ਅਮਲੇ ਫੈਲੇ ਨੇ, ਪਹਿਲਾਂ ਵੀ ਤਾਂ ਇਹ ਸਰਟੀਫਿਕੇਟ ਬਣਦੇ ਸੀ, ਭਾਵੇਂ ਸਰਕਾਰ ਤਾਂ ਕੋਈ ਫੀਸ ਨਹੀਂ ਲੈਂਦੀ ਪਰ 65 ਰੁਪਈਏ ਫੀਸ ਲਈ ਜਾਂਦੀ ਆ। ਫਿਰ ਚੱਕਰ ਕਿਹੜੇ ਮਾਰਨੇ ਨੇ, ਮੋਟਰਸਾਈਕਲਾਂ ਦੇ ਤੇਲ, ਗੱਡੀਆਂ ਦੇ ਤੇਲ, ਬੱਸਾਂ ਤੇ ਖੱਜਲ ਖੁਆਰੀ, ਉਹ ਇੱਕ ਵੱਖਰੀ ਗੱਲ ਆ। ਤੇ ਪਰ ਸਰਕਾਰ ਜਿਸ ਤਰ੍ਹਾਂ ਦਾਅਵੇ ਕਰਦੀ ਸੀ, ਸਰਕਾਰ ਜਿਸ ਤਰ੍ਹਾਂ ਦਾਅਵੇ ਕਰਦੇ ਸੀ ਕਿ ਸਰਕਾਰ ਤੁਹਾਡੇ ਦੁਆਰ ਤੁਹਾਡੇ ਘਰੇ ਆ ਕੇ ਸਰਟੀਫਿਕੇਟ ਬਣਾ ਕੇ ਦੇਵੇਗੀ, ਅਜਿਹਾ ਕੁਛ ਸਾਹਮਣੇ ਨਜ਼ਰ ਨਹੀਂ ਆਉਂਦਾ। ਦੂਸਰੀ ਗੱਲ ਕਰੀਏ ਜੇ ਰਿਹਾਇਸ਼ੀ ਸਰਟੀਫਿਕੇਟਾਂ ਦੀ, ਉਹਦੀ ਸਰਕਾਰੀ ਫੀਸ 10 ਰੁਪਈਏ ਹੈ ਤੇ ਜਿਹੜੇ ਸੁਵਿਧਾ ਕੇਂਦਰ ਆ ਉਹਨਾਂ ਦੀ ਫੀਸ ਜਿਹੜੀ ਆ 75 ਰੁਪਈਏ ਆ। ਤੇ ਇਸ ਤਰ੍ਹਾਂ 4,32,000 ਜਿਹੜੇ ਵਿਦਿਆਰਥੀਆਂ ਨੇ ਸਰਟੀਫਿਕੇਟ ਬਣਾਏ ਨੇ ਤੇ ਉਹਦੀ ਕੀਮਤ ਬਣਦੀ ਆ 3 ਕਰੋੜ 67 ਲੱਖ। ਇੰਨੇ ਪੈਸੇ ਵੇਖੋ ਸਰਕਾਰ ਨੂੰ ਤੇ ਜਿਹੜੀ ਪ੍ਰਾਈਵੇਟ ਕੰਪਨੀ ਸੇਵਾਵਾਂ ਦੇ ਰਹੀ ਆ ਉਹਦੀਆਂ ਜੇਬਾਂ ਦੇ ਵਿੱਚ ਚਲੇ ਗਿਆ। ਕਿੱਡੀ ਵੱਡੀ ਲੁੱਟ ਆ ਪੰਜਾਬ ਦੇ ਲੋਕਾਂ ਦੀ, ਕਿਉਂਕਿ ਸਰਕਾਰ ਦੇ ਮਹਿਕਮੇ ਪਹਿਲਾਂ ਵੀ ਹੈਗੇ ਆ, ਪਹਿਲਾਂ ਵੀ ਸਰਟੀਫਿਕੇਟ ਬਣਾਉਂਦੇ ਆ ਤੇ ਸਰਕਾਰਾਂ ਨੇ ਇਹ ਪਤਾ ਨਹੀਂ ਕਿਉਂ ਸ਼ੁਰੂ ਕਰਤਾ ਵਾ ਸਿਸਟਮ। ਵੀ ਇਹ ਤਾਂ ਹੋਵੇ ਵੀ ਫ੍ਰੀ ਦੇ ਵਿੱਚ ਕਰਦੇ ਹੋਣ ਜਾਂ ਲੋਕਾਂ ਨੂੰ ਸੁਵਿਧਾ ਹੋਵੇ, ਇੱਕ ਨਾ ਐਪਲੀਕੇਸ਼ਨ ਦਿਓ ਤੇ ਸਰਟੀਫਿਕੇਟ ਬਣ ਕੇ ਘਰੇ ਆ ਜੇ। ਕਈ ਕਈ ਤਾਂ ਖੱਜਲ ਖੁਆਰ ਹੋਣਾ ਪੈਂਦਾ, ਕਈ ਕਈ ਗੇੜੇ ਮਾਰਨੇ ਪੈਂਦੇ ਨੇ। ਸਰਕਾਰਾਂ ਨੂੰ ਇਸ ਪ੍ਰਤੀ ਆ ਇਹ ਪ੍ਰਕਿਰਿਆ ਜਿਹੜੀ ਆ ਸੌਖੀ ਹੋਣੀ ਚਾਹੀਦੀ ਆ। ਜਦੋਂ ਉਹਦੇ ਕੋਲ ਆਪਣਾ ਆਧਾਰ ਕਾਰਡ ਆ, ਪਿੰਡ ਦਾ ਲਿਖਿਆ ਸਰਪੰਚ ਲਿਖ ਦੇਵੇ, ਨੰਬਰਦਾਰ ਲਿਖ ਦੇਵੇ ਤੇ ਠੀਕ ਠਾਕ ਆ ਵੀ ਬੰਦਾ ਉੱਥੇ ਰਹਿ ਰਿਹਾ ਵਾ। ਇੱਡੀ ਕਿਹੜੀ ਗੱਲ ਹੁੰਦੀ ਆ ਵੀ ਇੰਨਾ ਜਿਹੜੀ ਪ੍ਰਕਿਰਿਆ ਦੇ ਵਿੱਚ ਲੰਘਾਏ ਜਾਣ। ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ ਇਹ ਜਿਹੜੀ ਪ੍ਰਕਿਰਿਆ ਵਾ ਇਹ ਸੌਖੀ ਬਣਨੀ ਚਾਹੀਦੀ ਆ ਤਾਂ ਕਿ ਲੋਕਾਂ ਦੀ ਖੱਜਲ ਖੁਆਰੀ ਨਾ ਹੋਵੇ ਤੇ ਪੈਸੇ ਦੀ ਲੁੱਟ ਨਾ ਹੋਵੇ। ਬਿਲਕੁਲ ਸਰਕਾਰ ਨੂੰ ਜਿਹੜਾ ਇਸ ਪਾਸੇ ਧਿਆਨ ਦੇਣਾ ਚਾਹੀਦਾ ਵਾ। ਇਕੱਲੇ ਐਲਾਨ ਕਰਨ ਦੇ ਨਾਲ ਨਹੀਂ ਵੀ ਐਲਾਨ ਕਰਤੇ ਜੀ ਸਰਕਾਰ ਤੁਹਾਡੇ ਘਰੇ ਆ ਕੇ ਜੇ ਕਰ ਦੂਗੀ ਜੀ, ਉਹ ਫਲਾਨਾ ਕਰ ਦੂ, ਇੰਨੇ ਨੰਬਰ ਤੇ ਫੋਨ ਕਰੋ, ਹੁੰਦਾ ਕੀ ਅਸਲ ਦੇ ਵਿੱਚ? ਇਹ ਸਾਰੀਆਂ ਗੱਲਾਂ ਬਾਤਾਂ ਅਸਲ ਦੇ ਵਿੱਚ ਹੋ ਨਹੀਂ ਰਹੀਆਂ। ਲੋਕ ਅੱਜ ਵੀ ਖੱਜਲ ਖੁਆਰ ਨੇ। ਜੇ ਆਮ ਆਦਮੀ ਪਾਰਟੀ ਨੂੰ 13 ਚੋਂ 3 ਸੀਟਾਂ ਮਿਲੀਆਂ ਨੇ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ, ਮੁੱਖ ਮੰਤਰੀ ਨੇ, ਮੰਤਰੀ ਨੇ, MLA ਨੇ, ਉਹਨਾਂ ਨੂੰ ਸੋਚ ਲੈਣਾ ਚਾਹੀਦਾ ਵੀ ਸਾਡੀ ਜਿਹੜੀ ਕਾਰਜਕਾਰੀ ਤੋਂ ਲੋਕ ਖੁਸ਼ ਨਹੀਂ ਗੇ, ਤਾਂ ਕਰਕੇ 3 ਸੀਟਾਂ ਆਈਆਂ। ਜੇ ਖੁਸ਼ ਹੁੰਦੇ ਤਾਂ ਫਿਰ ਵਾਕਈ 13-0 ਹੀ ਹੁੰਦੀ, 13 ਹੀ ਆਉਂਦੀਆਂ। ਤੇ ਪਰ ਲੋਕਾਂ ਦੇ ਕੰਮ ਆਉਣਾ ਪਊ, ਜਿਹੜੀਆਂ ਪੰਜਾਬ ਦੀਆਂ ਹਕੀਕੀ ਮੰਗਾਂ ਨੇ ਉਹ ਸਮਝਣੀਆਂ ਪੈਣਗੀਆਂ, ਉਹਨਾਂ ਦੇ ਵੱਲ ਜਿਹੜਾ ਧਿਆਨ ਆ ਦੇਣਾ ਪਊਗਾ। ਹੁਣ ਜਿਹੜੇ ਵਾਅਦੇ ਕਰਤੇ ਨੇ ਆ ਪੱਛਮੀ ਜਲੰਧਰ ਦੀ ਸੀਟ ਦੇ ਵਿੱਚ, ਤੇ ਉਹਨਾਂ ਨੂੰ ਕਮਾਉਣਾ ਵੀ ਪਊਗਾ, ਉਹਨਾਂ ਨੂੰ ਕਰਨਾ ਵੀ ਪਊਗਾ। ਇਹ ਨਹੀਂ ਗਾ ਵੀ ਠੀਕ ਆ ਵੀ ਅਸੀਂ ਇੱਕ ਨਾ ਕਰਤਾ, ਵਾਅਦੇ ਕਰ ਲਿਆ ਜਾਂ ਸੀਟ ਜਿੱਤ ਲਈ ਆ ਜਾਂ ਨਾ ਜਿੱਤ ਲਈ। ਜਿਵੇਂ ਪ੍ਰਗਟ ਸਿੰਘ ਨੇ ਮੈਂ ਕਹਿੰਦਾ ਬਿਲਕੁਲ ਸਹੀ ਜਾ ਕੇ ਪਾਰਟੀਆਂ ਨੂੰ ਇਸ ਤਰ੍ਹਾਂ ਜਿਹੜੀ ਇਸ ਵਕਾਰੀ ਸੀਟ ਆ, ਉਹ ਵਕਾਰ ਦਾ ਮਸਲਾ ਜਿਹੜਾ ਸੀਟ ਨੂੰ ਨਹੀਂ ਬਣਾਉਣਾ ਚਾਹੀਦਾ। ਬੜੇ ਮਸਲੇ ਨੇ ਪੰਜਾਬ ਦੇ, ਉਹਨਾਂ ਦੇ ਵੱਲ ਧਿਆਨ ਦੇਣ ਦੀ ਲੋੜ ਹੈ ਤੇ ਖਾਸ ਕਰਕੇ ਜਿਹੜੇ ਵਿਦਿਆਰਥੀ ਨੇ ਸੁਵਿਧਾ ਕੇਂਦਰਾਂ ਦੇ ਵਿੱਚ ਅੱਜ ਵੀ ਜਿਹੜੀ ਲੋਕਾਂ ਦੀ ਤੇ ਖਾਸ ਕਰਕੇ ਜਿਹੜੇ ਸਾਡੇ ਬੱਚੇ ਨੇ ਉਹਨਾਂ ਦੀ ਜਿਹੜੀ ਖੱਜਲ ਖੁਆਰੀ ਆ, ਉਸ ਨੂੰ ਰੋਕਣ ਵਾਸਤੇ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ। ਕੋਈ ਸਰਲ ਪ੍ਰਕਿਰਿਆ ਇਹਨਾਂ ਸਰਟੀਫਿਕੇਟਾਂ ਦੇ ਵਾਸਤੇ ਬਣਾਉਣੀ ਚਾਹੀਦੀ ਆ। ਆਹ ਬਜ਼ੁਰਗਾਂ ਦੇ ਪੈਨਸ਼ਨ ਦੀ, ਬੁਢਾਪਾ ਪੈਨਸ਼ਨ ਆ, ਉਹਦੇ ਵਾਸਤੇ ਵੀ ਬੜੀਆਂ ਖੱਜਲ ਖੁਆਰੀਆਂ ਹੋਣੀਆਂ ਪੈਂਦੀਆਂ ਨੇ। ਕਈ ਵਿਚਾਰੀਆਂ ਵਿਧਵਾ ਪੈਨਸ਼ਨ ਤੋਂ ਉਡੀਕ ਰਹੀਆਂ ਨੇ, ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਜਿਹੜੇ ਇਹਨਾਂ ਦੇ ਪਾਰਟੀ ਵਰਕਰ ਆ, ਜਿਸ ਪਿੰਡ ਦੇ ਵਿੱਚ ਵੀ ਇਹੋ ਜਿਹੀ ਸਮੱਸਿਆ ਵਾ, ਉਹਨਾਂ ਨੂੰ ਚਾਹੀਦਾ ਵੀ ਅੱਗੇ ਹੋ ਕੇ ਇਹ ਜਿਹੜੇ ਉਪਰਾਲੇ ਕਰਨ। ਜਿਹੜੇ ਲੋੜਵੰਦ ਨੇ, ਜਿਹੜੇ ਜ਼ਰੂਰੀ ਨੇ, ਪਾਤਰ ਨੇ, ਯੋਗ ਪਾਤਰ ਨੇ, ਉਹਨਾਂ ਦੀਆਂ ਪੈਨਸ਼ਨਾਂ ਜ਼ਰੂਰ ਲੱਗਣੀਆਂ ਚਾਹੀਦੀਆਂ। ਹੋਰ ਕੋਈ ਰਹਿੰਦਾ ਤੇ ਰਹਿ ਜਾਵੇ। ਜਿਸ ਤਰ੍ਹਾਂ ਅੰਕੜੇ ਆਉਂਦੇ ਨੇ ਵੀ ਕਈ ਤਗੜੇ ਸਰਦੇ ਪੁਰਦਿਆਂ ਨੇ ਵੀ ਪੈਨਸ਼ਨਾਂ ਲਵਾਈਆਂ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਅੰਕੜੇ ਹੋਣਗੇ ਇਹ ਵੀ, ਪਰ ਜਿਹੜਾ ਲੋੜਵੰਦ ਆ ਘੱਟੋ ਘੱਟ ਉਹ ਨਾ ਰਹਿ ਜੇ। ਜੇ ਸਰਕਾਰ ਚਾਹੁੰਦੀ ਆ ਵੀ ਸਾਰਿਆਂ ਨੂੰ ਅਸੀਂ ਦੇਣੀ ਆ, ਭਾਵੇਂ ਸਾਰਿਆਂ ਨੂੰ ਪੈਨਸ਼ਨ ਦੀ ਸਹੂਲਤ ਦੇਈ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਇਹ ਆ ਵੀ ਜਿਹੜਾ ਲੋੜਵੰਦ ਬਿਲਕੁਲ ਆ, ਉਹ ਜਿਹੜਾ ਵਾ ਨਹੀਂ ਰਹਿਣਾ ਚਾਹੀਦਾ। ਇਹ ਨਾ ਹੋਵੇ ਵੀ ਉਹਨੂੰ ਪੈਨਸ਼ਨ ਲੱਗੇ ਨਾ ਤੇ ਦੂਜੇ ਜਿਹੜੇ ਨੇ ਚੰਗੇ ਖਾਂਦੇ ਪੀਂਦੇ ਸਰਦੇ ਕਰਦੇ ਨੇ, ਰਸੂਖਵਾਨ ਨੇ ਜਿਹੜੇ, ਉਹ ਪੈਨਸ਼ਨ, ਬੁਢਾਪਾ ਪੈਨਸ਼ਨ ਜਿਹੜੀ ਆ ਉਹ ਲਈ ਜਾਣ। ਇਸ ਪ੍ਰਤੀ ਸਰਕਾਰ ਨੂੰ ਵਿਸ਼ੇਸ਼ ਧਿਆਨ ਦੇਣ ਦੀ ਲੋੜ ਆ। ਦੂਸਰੀ ਗੱਲ ਆ ਵੀ ਹੁਣ ਬਾਰਿਸ਼ਾਂ ਹੋ ਰਹੀਆਂ ਨੇ ਤੇ ਬਰਸਾਤੀ ਪਾਣੀ ਦੀ ਵਾਕਈ ਸਮੱਸਿਆ ਵਾ। ਭਾਵੇਂ ਸਰਕਾਰ ਨੇ ਕਹਿੰਦੀ ਆ ਵੀ ਵਾਅਦੇ ਕਰਦੀ ਆ ਵੀ ਅਸੀਂ ਬੜਾ ਕੁਝ ਪ੍ਰਬੰਧ ਕਰਤਾ, ਵੀ ਹੁਣ ਬਾਰਿਸ਼ ਆਊਗੀ, ਦਰਿਆਵਾਂ 'ਚ ਕਿੰਨਾ ਕੁ ਪਾਣੀ ਆਉਂਦਾ ਤੇ ਫਿਰ ਪਤਾ ਲੱਗਦਾ, ਫਿਰ ਪੋਲ ਖੁੱਲ੍ਹਦੀ ਆ ਕਿ ਕੁਛ ਕੀਤਾ ਵੀ ਆ ਕਿ ਜਾਂ ਹਵਾ ਦੇ ਵਿੱਚ ਹੀ ਗੱਲਾਂ ਬਾਤਾਂ ਕੀਤੀਆਂ ਨੇ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਜਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਦਿਓ ਆਗਿਆ, ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ the TV NRI। Sat Sri Akal.